ਮਹਾਰਾਜ ਦੀ ਬਾਣੀ ਨੇ ਕਿਹਾ ਵੀ ਜੇ ਲੋਕ ਕਰਦੇ ਨੇ ਤਾਂ ਤੂੰ ਵੀ ਕਰਨਾ ਹੈ, ਤਾਂ ਇਹਦਾ ਮਤਲਬ ਇਹ ਹੈ ਵੀ ਤੂੰ ਨਿਰੰਕਾਰ ਰੱਬ ਪਰਮਾਤਮਾ ਅਕਾਲ ਪੁਰਖ ਧਰਮ, ਫਿਰ ਇਹ ਕਰਮ ਕਿਉਂ ਕਰਦਾ? ਫਿਰ ਜੇ ਲੋਕਾਂ ਦੇ ਮਗਰ ਹੀ ਲੱਗ ਜਾਣਾ, ਲੋਕਾਂ ਦੇ ਆਖੇ ਨਾਲ ਹੀ ਚੱਲ ਜਾਣਾ, ਫਿਰ ਤੂੰ ਧਰਮ ਦੇ ਕਰਮ ਕਿਉਂ ਕਰਦਾ? ਫਿਰ ਗੁਰਦੁਆਰਿਆਂ 'ਚ ਕਿਉਂ ਜਾਂਦਾ ਹੈ, ਮੰਦਿਰ 'ਚ ਕਿਉਂ ਜਾਂਦਾ ਹੈ, ਮਸਜਿਦ ਵਿੱਚ ਕਿਉਂ ਜਾਂਦਾ ਹੈ, ਫਿਰ ਧਰਮ ਦੇ ਕਰਮ ਕਿਉਂ ਨਿਭਾ ਰਿਹਾ ਹੈ? ਮਹਾਰਾਜ ਨੇ ਕਿਹਾ ਵੀ ਇਹ ਧਰਮ ਦੇ ਕਰਮ ਨਿਭਣੇ ਨਾ ਚਾਹੀਦੇ ਹਨ ਤੇਰੇ ਨਾਲ। ਪਰ ਸਵਾਲ ਸਿਰਫ ਇੰਨਾ ਹੈ ਵੀ ਬੰਦਾ ਇੰਨੀ ਗੰਭੀਰਤਾ ਨਾਲ ਧਰਮ ਦੀ ਗੱਲ ਨੂੰ ਤਾਂ ਬਿਲਕੁਲ ਵੀ ਨਹੀਂ ਲੈਣਾ ਚਾਹੁੰਦਾ, ਸੰਸਾਰੀ ਗੱਲਾਂ ਨੂੰ ਤੇ ਬਹੁਤ ਗੰਭੀਰਤਾ ਨਾਲ ਲੈਂਦਾ, ਨਿੱਕੀ ਨਿੱਕੀ ਚੀਜ਼ ਦਾ ਹਿਸਾਬ ਵੀ ਰੱਖਦਾ, ਉਹਦੇ ਫਾਇਦੇ ਨੁਕਸਾਨ ਵੀ ਮਿੱਥਦਾ, ਪਰ ਧਰਮ ਦੀ ਦੁਨੀਆ ਵਿੱਚ ਬੰਦਾ ਅਵੇਸਲਾ ਹੋ ਕੇ ਵਿਚਰਦਾ। ਚਾਹੇ ਇਦਾਂ ਕਹਿ ਲਓ ਸੌਖੇ ਅਰਥਾਂ ਵਿੱਚ ਵੀ ਇੱਥੇ ਬਹੁਤੀ ਵਾਰ ਬੰਦਾ ਅੱਖਾਂ ਬੰਦ ਕਰਕੇ ਵਿਚਰਦਾ, ਜੋ ਅਗਲੇ ਨੇ ਕੀਤਾ ਮੈਂ ਵੀ ਉਹੀ ਕਰਨਾ। ਔਰ ਤੁਸੀਂ ਬਹੁਤ ਵਾਰ ਲੋਕਾਂ ਨੂੰ ਪੁੱਛੋਗੇ ਨਾ ਵੀ ਇਦਾਂ ਕਿਉਂ ਕਰਦੇ ਹੋ, ਕਹਿੰਦੇ ਸਾਰੇ ਹੀ ਕਰਦੇ ਨੇ। ਕਮਾਲ ਦੀ ਗੱਲ ਹੈ, ਇਹ ਫੈਸਲਾ ਸਾਨੂੰ ਕਿਹਨੇ ਦਿੱਤਾ ਵੀ ਜੇ ਸਾਰੇ ਕਰਨ ਤੇ ਉਹ ਗੱਲ ਠੀਕ ਹੁੰਦੀ ਹੈ, ਜੇ ਘੱਟ ਲੋਕ ਕਰਨ ਤੇ ਉਹ ਗੱਲ ਗਲਤ ਹੁੰਦੀ ਹੈ? ਸਤਿਗੁਰਾਂ ਦੀ ਬਾਣੀ ਨੇ ਕਿਹਾ ਸਾਰੀ ਦੁਨੀਆ ਵੀ ਗਲਤ ਹੋ ਸਕਦੀ ਹੈ, ਸਾਰਾ ਸੰਸਾਰ ਵੀ ਰੋਂਗ ਹੋ ਸਕਦਾ ਹੈ। ਇਹ ਠੀਕ ਹੈ, ਡੈਮੋਕ੍ਰੇਸੀ ਨੇ ਕਿਹਾ ਵੀ ਜਿਹਦੇ ਕੋਲ ਵੋਟਾਂ ਜ਼ਿਆਦੀਆਂ ਹੋਣ ਉਹ ਬੰਦਾ ਸਿਆਣਾ ਹੁੰਦਾ, ਪਰ ਧਰਮ ਦੀ ਦੁਨੀਆ 'ਚ ਵੋਟਾਂ ਨਾਲ ਨਹੀਂ ਚੱਲਦਾ ਸਿਲਸਿਲਾ, ਸਿਰਾਂ ਨਾਲ ਸਿਲਸਿਲੇ ਨਹੀਂ ਚੱਲਦੇ। ਜੇ ਧਰਮ ਦੀ ਦੁਨੀਆ ਵਿੱਚ ਵੀ ਸਿਰਾਂ ਦੀ ਗਿਣਤੀ ਹੁੰਦੀ ਹੁੰਦੀ ਤਾਂ ਫਿਰ ਮੈਨੂੰ ਲੱਗਦਾ ਸ਼ਾਇਦ ਅੱਜ ਤੱਕ ਧਰਮ ਦੀ ਪਰਿਭਾਸ਼ਾ ਬਦਲ ਚੁੱਕੀ ਹੋਣੀ ਸੀ ਬਹੁਤ ਵੱਡੇ ਪੱਧਰ ਤੇ, ਜਿਵੇਂ ਰਾਜਨੀਤੀ ਦੀ ਬਦਲ ਗਈ ਹੈ। ਤੋ ਇਸ ਲਈ ਇਹ ਜਿਹੜਾ ਫਾਰਮੂਲਾ ਹੈ, ਇਹ ਜਿੱਥੇ ਲਾਗੂ ਹੁੰਦਾ ਹੈ ਸਿਰਫ ਉੱਥੇ ਹੀ ਲਾਗੂ ਹੁੰਦਾ ਹੈ, ਹਰ ਥਾਂ ਤੇ ਇਹਨੂੰ ਲਾਗੂ ਨਹੀਂ ਕੀਤਾ ਜਾ ਸਕਦਾ। ਇਸ ਥਾਂ ਤੇ ਆਣ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਗੱਲ ਇਹ ਨਹੀਂ ਵੀ ਕਿੰਨੇ ਲੋਕ ਕਹਿ ਰਹੇ ਨੇ, ਗੱਲ ਇਹ ਨਹੀਂ ਵੀ ਇੰਨੇ ਲੋਕ ਕਿਉਂ ਕਹਿ ਰਹੇ ਨੇ, ਗੱਲ ਇਹ ਹੈ ਵੀ ਜਾਂ ਉਹ ਗਲਤ ਹੈ ਤੇ ਜਾਂ ਉਹ ਠੀਕ ਹੈ। ਫੈਸਲਾ ਠੀਕ ਤੇ ਗਲਤ ਦਾ ਹੋਣਾ ਹੈ, ਵੱਧ ਬੰਦਿਆਂ ਕਰਕੇ ਫੈਸਲਾ ਨਹੀਂ ਹੋਏਗਾ। ਬੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਪੜ੍ਹੋ, ਮਹਾਰਾਜ ਨੇ ਸੈਂਕੜੇ ਵਾਰ ਇਹ ਸ਼ਬਦ ਵਰਤੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਲੋਕਾਂ ਦੀ ਛੱਡ, ਇਹਨੂੰ ਸਾੜ ਦੇ ਅੱਗ ਵਿੱਚ। ਨਾ ਲੋਕ ਸਿਆਣੇ ਨੇ ਤੇ ਨਾ ਇਹਨਾਂ ਨੇ ਤੈਨੂੰ ਸਿਆਣਿਆਂ ਰਹਿਣ ਦੇਣਾ। ਲੋਕ ਰਾਏ ਜਦੋਂ ਬਣਦੀ ਹੈ ਨਾ, ਤਾਂ ਇਹ ਰਾਏ ਵੀ ਤੇ ਕਿਤੋਂ ਆਈ ਹੋਏਗੀ ਵੀ ਨਸ਼ੇ ਨਾਲ ਬੰਦਾ ਥੋੜਾ ਜਿਹਾ ਰਿਲੈਕਸ ਫੀਲ ਕਰਦਾ, ਕਿਤੋਂ ਤੇ ਆਈਡੀਆ ਆਇਆ ਹੀ ਹੈ। ਪਰ ਕੀ ਇਸ ਗੱਲ ਨਾਲ ਸਹਿਮਤ ਹੋਇਆ ਜਾ ਸਕਦਾ? ਹੋ ਸਕਦਾ ਬਹੁਤ ਵੱਡਾ ਹਿੱਸਾ ਇਸ ਗੱਲ ਨੂੰ ਮੰਨ ਲਵੇ, ਜੇ ਇਹਦੇ ਤੇ ਵੋਟਾਂ ਵੀ ਹੋ ਜਾਣ ਤੇ ਹੋ ਸਕਦਾ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਵੱਧ ਜਾਏ, ਇੰਜ ਵੀ ਹੋ ਸਕਦਾ। ਪਰ ਇਹਦਾ ਮਤਲਬ ਨਹੀਂ ਹੈ ਵੀ ਜੇ ਸਾਰੀ ਦੁਨੀਆ ਵੀ ਸਹਿਮਤ ਹੋ ਜਾਏ ਇਹਦੇ ਨਾਲ ਤਾਂ ਵੀ ਮੰਨਿਆ ਨਹੀਂ ਜਾ ਸਕਦਾ ਵੀ ਇਹ ਗੱਲ ਠੀਕ ਹੈ।
ਜੇ ਸਾਰਾ ਸੰਸਾਰ ਵੀ ਇਹਦੇ ਨਾਲ ਸਹਿਮਤ ਹੋ ਜਾਏ ਤੇ ਬਾਬੇ ਦੀ ਬਾਣੀ ਨੇ ਕਿਹਾ, ਲੋਕਨ ਕੀ ਚਤੁਰਾਈ ਉਪਮਾ, ਲੋਕਾਂ ਦੀਆਂ ਚਲਾਕੀਆਂ ਤੇ ਲੋਕਾਂ ਦੀਆਂ ਸਿਆਣਪਾਂ ਨੂੰ ਛੱਡ, ਤੂੰ ਮੇਰੇ ਲਾਗੇ ਬਹਿ ਔਰ ਮੇਰੇ ਨਾਲ ਗੱਲ ਕਰ। ਫੈਸਲਾ ਆਪਾਂ ਦੋਵੇਂ ਕਰਦੇ ਆ, ਮੇਰੀਆਂ ਗੱਲਾਂ ਦੇ ਤੂੰ ਜਵਾਬ ਦੇ ਔਰ ਮੈਂ ਤੇਰੀ ਹਰ ਗੱਲ ਦਾ ਜਵਾਬ ਦਿੰਨਾ। ਮੈਨੂੰ ਇਹ ਨਿਰਣਾ ਕਰਕੇ ਦੱਸ ਦੇਈਂ ਵੀ ਇਹ ਠੀਕ ਕਿਵੇਂ ਹੈ ਤੇ ਗਲਤ ਕਿਵੇਂ। ਇਸ ਕਰਕੇ ਲੋਕਾਂ ਦੇ ਬਿਹਾਵ ਤੇ ਨਹੀਂ ਚੱਲੀਦਾ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੇ ਭਾਵੇਂ ਬੁਰਾ ਕਹੇ। ਲੋਕ ਕੀ ਕਹਿੰਦੇ ਨੇ ਫਰਕ ਨਹੀਂ ਪੈਣਾ ਚਾਹੀਦਾ। ਪਰ ਕਿੱਡੀ ਅਜੀਬ ਗੱਲ ਹੈ, ਕਿੰਨੇ ਕੁ ਪਰਸੈਂਟ ਲੋਕ ਦੁਨੀਆ 'ਚ ਹੋਣਗੇ ਜਿਹੜੇ ਲੋਕਾਂ ਨਾਲ ਨਹੀਂ ਚੱਲਦੇ, ਜਿਨ੍ਹਾਂ ਨੂੰ ਲੋਕਾਂ ਨਾਲ ਫਰਕ ਨਹੀਂ ਪੈਂਦਾ? ਸਾਨੂੰ ਸਾਰਿਆਂ ਨੂੰ ਹੀ ਤੇ ਲੋਕਾਂ ਨਾਲ ਫਰਕ ਪੈਂਦਾ। ਅਸੀਂ ਜਿੰਨਾ ਵਿਖਾਵਾ ਕਰਦੇ ਆ।